ਖੰਨਾ 'ਚ ਨੈਸ਼ਨਲ ਹਾਈਵੇ ਤੇ ਭਾਦਲਾ ਫਲਾਈਓਵਰ ਨੇੜੇ ਇੱਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸ਼ੰਭੂ ਬਾਰਡਰ ਤੇ ਧਰਨੇ ਤੋਂ ਪਰਤ ਰਹੇ ਦੋ ਕਿਸਾਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ, ਜਦਕਿ ਦੂਜਾ ਜ਼ਖਮੀ ਦੱਸਿਆ ਜਾ ਰਿਹਾ ਹੈ। ਮ੍ਰਿਤਕ ਕਿਸਾਨ ਦੀ ਪਹਿਚਾਣ ਸੁਖਵਿੰਦਰ ਸਿੰਘ ਰੰਗੜ ਨੰਗਲ ਗੁਰਦਾਸਪੁਰ ਵਜੋਂ ਹੋਈ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਹਰਵਿੰਦਰ ਸਿੰਘ ਨੇ ਦੱਸਿਆ ਕਿ ਸ਼ੰਭੂ ਸਰਹੱਦ ਤੇ ਚੱਲ ਰਹੇ ਧਰਨੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਕਿਸਾਨ ਆਪਣਾ ਯੋਗਦਾਨ ਪਾ ਰਹੇ ਨੇ। ਉਹਨਾਂ ਦੇ ਦੋ ਵਲੰਟੀਅਰ ਸੁਖਵਿੰਦਰ ਸਿੰਘ ਤੇ ਬਲਜੀਤ ਸਿੰਘ ਵੀ 10 ਦਿਨ ਧਰਨੇ ਵਿੱਚ ਬਿਤਾਉਣ ਤੋਂ ਬਾਅਦ ਬਾਈਕ ਤੇ ਵਾਪਸ ਘਰ ਪਰਤ ਰਹੇ ਸਨ। ਇਸ ਦੌਰਾਨ ਹਾਦਸਾ ਵਾਪਰਿਆ ਤੇ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਇਸ ਘਟਨਾ ਦੇ ਉੱਪਰ ਕੀਤਾ ਹੈ।
ਤੁਹਾਡਾ ਨਾਮ ਕੀ ਹੈ ਜੀ ਤੇ ਜਿਹੜਾ ਇਹ ਹਾਦਸਾ ਵਾਪਰਿਆ, ਇਹ ਇਹਨਾਂ ਦੇ ਨਾਮ ਔਰ ਕਿੱਦਾਂ ਹੋਇਆ?
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸੂਬਾ ਸੀਨੀਅਰ ਮੀਤ ਪ੍ਰਧਾਨ ਜੀ। ਸਾਡੇ ਦੋ ਕੇਡਰ ਦੇ ਵਲੰਟੀਅਰ ਸੁਖਵਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਤੇ ਬਲਜੀਤ ਸਿੰਘ ਜਿਹੜੇ ਸੀ, ਜਿਵੇਂ ਸ਼ੰਭੂ ਬਾਰਡਰ ਤੇ ਚੱਲਦੇ ਧਰਨੇ ਨੂੰ ਅੱਜ 142 ਦਿਨ ਹੋ ਗਏ ਨੇ, ਉਹਦੇ ਵਿੱਚ ਆਪਣੀਆਂ ਜੰਗੀ ਸੇਵਾਵਾਂ ਜਿਹੜੀਆਂ ਨਿਭਾ ਕੇ 10 ਦਿਨ ਦੀ ਆਪਣੀ ਵਾਰੀ ਪੂਰੀ ਕਰਕੇ ਘਰ ਨੂੰ ਵਾਪਸ ਪਰਤ ਰਹੇ ਸਨ ਤੇ ਖੰਨੇ ਤੋਂ ਥੋੜ੍ਹਾ ਜਿਹਾ ਪਿੱਛੇ ਫਲਾਈਓਵਰ ਦੇ ਉੱਤੇ ਇੱਕ ਵੱਡੇ ਟਰਾਲੇ ਦੀ ਜਿਹੜੀ ਆ ਉਹ ਇੱਕਦਮ ਅੱਗੇ ਆ ਕੇ ਬ੍ਰੇਕ ਮਾਰਨ ਦੇ ਕਾਰਨ ਜਿਹੜਾ ਇਹ ਵੱਡਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸੁਖਵਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਜਿਹੜੇ ਨੇ ਉਹ ਸਾਥੋਂ ਵਿਛੜ ਗਏ ਨੇ, ਉਹਨਾਂ ਦੀ ਮੌਤ ਹੋ ਗਈ ਆ ਤੇ ਬਲਜੀਤ ਸਿੰਘ ਜਿਹੜੇ ਨੇ ਉਹ ਬਹੁਤ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਜੀ।
ਤੇ ਇਹ ਕਾਹਦੇ ਤੇ ਸੀਗੇ ਜੀ?
ਮੋਟਰਸਾਈਕਲ ਤੇ ਆ ਰਹੇ ਸੀਗੇ ਜੀ, ਦੋਨੋਂ ਹੀ ਵਲੰਟੀਅਰ ਜਿਹੜੇ ਸੀ ਮੋਟਰਸਾਈਕਲ ਤੇ ਵਾਪਸ ਆਪਣੇ ਘਰ ਨੂੰ 10 ਦਿਨ ਬਾਅਦ ਪਰਤ ਰਹੇ ਸੀਗੇ ਜੀ।
ਇਹ ਦੋਨੋਂ ਕਿੱਥੇ ਦੇ ਰਹਿਣ ਵਾਲੇ ਆ?
ਇਹ ਦੋਨੋਂ ਜੀ ਵਾਸੀ ਇੱਕ ਆਦੋਵਾਲੀ ਔਰ ਇੱਕ ਰੰਗੜ ਨੰਗਲ, ਦੋਨੋਂ ਤਹਿਸੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਆ ਜੀ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ ਲਗਭਗ ਜਿਹਨਾਂ ਦੀ ਡੈਥ ਹੋਈ ਆ?
ਸੁਖਵਿੰਦਰ ਸਿੰਘ ਦੀ ਉਮਰ ਲਗਭਗ 57-58 ਸਾਲ ਹੈ ਤੇ ਬਲਜੀਤ ਸਿੰਘ ਦੀ ਉਮਰ ਜਿਹੜੀ ਉਹ 46-47 ਸਾਲ ਦੇ ਕਰੀਬ ਹੈ ਜੀ।
ਤੇ ਬਲਜੀਤ ਸਿੰਘ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਬਲਜੀਤ ਸਿੰਘ ਦੇ ਦੋਨੋਂ ਗੁੱਟ ਫ੍ਰੈਕਚਰ ਹੋ ਗਏ ਆ ਔਰ ਉਸ ਤੋਂ ਇਲਾਵਾ ਲੋਅਰ ਪੋਰਸ਼ਨ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਡੀਪ ਇੰਜਰੀਜ਼ ਹੋਈਆਂ ਨੇ।